ਸੰਯੁਕਤ ਕਿਸਾਨ ਮੋਰਚਾ की तरफ से आज पंजाब बंद की काल दी गई थी, जिसके चलते आज धूरी में सभी पार्टियों जत्थेबंदियों की तरफ से धूरी शहर को पूर्ण रूप से बंद किया गया। वहीं आज पूरा बाजार बंद था तो शराब के ठेके खुले रहे। अब पंजाब बंद के दौरान शहर के मेन हाईवे पर बहुत कम आवाजाही देखने को मिली। सरकारी और प्राइवेट बसें भी आज नहीं चली, जिसके चलते लोगों को परेशानी भी हुई।
ਨਾ ਮਜ਼ਦੂਰਾਂ ਦੀ ਨਾ ਸੁਣਨ ਵਾਲੀਆਂ ਸਰਕਾਰਾਂ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਹਾਂ, ਜਿਹੜੀ ਮੀਟਿੰਗ ਆ ਗਈ ਸਾਡੇ ਨਾਲ, ਮੀਟਿੰਗਾਂ ਉਹਨਾਂ ਦੀਆਂ ਕੁਛ ਮੰਤਰੀਆਂ ਦੀਆਂ ਹੋਈਆਂ ਨੇ, ਪਰ ਉਹਦੇ ਵਿੱਚੋਂ ਕੋਈ ਰਿਜ਼ਲਟ ਨਿਕਲਿਆ ਨਹੀਂ ਹੈਗਾ।
ਕੋਈ ਸਿੱਟਾ ਨਹੀਂ ਨਿਕਲਿਆ। ਉਹਨਾਂ ਨੇ ਚੰਡੀਗੜ੍ਹ ਬੁਲਾਈ ਸੀ, ਚੰਡੀਗੜ੍ਹ ਤੁਸੀਂ ਗਏ ਵੀ ਸੀਗੇ, ਉੱਥੇ ਮਤਲਬ ਧਰਨਾ ਵੀ ਤੁਹਾਨੇ ਲਾਇਆ ਸੀਗਾ ਇਹਨਾਂ ਦੇ ਅਗੇਂਸਟ।
ਹਾਂ, ਚੰਡੀਗੜ੍ਹ ਧਰਨਾ ਵੀ ਲੱਗਿਆ ਸੀ, ਪਰ ਆਹੀ ਗੱਲਾਂ, ਆਲੇ ਕੌਡੀ ਸਿੱਕੇ ਕੌਡੀ, ਟਾਲ ਮਟੋਲ ਵਾਲੀਆਂ ਗੱਲਾਂ ਨੇ, ਜਿਵੇਂ ਜਵਾਕਾਂ ਨੂੰ ਬਰਿਆ ਕੇ ਮੋੜਨਾ ਹੁੰਦਾ। ਗੱਲ ਦੇ ਵਿੱਚ ਕੱਢਣ ਕਰਨ ਨੂੰ ਕੁਛ ਨਹੀਂ ਹੈਗਾ।
ਧੂਰੀ ਬਲਾਕ ਦਾ ਜਨਰਲ ਸਕੱਤਰ, ਜ਼ਿਲ੍ਹੇ ਦਾ ਸੰਗਠਨ ਸਕੱਤਰ।
ਅੱਛਾ ਜੀ, ਜਿਹੜਾ ਅੱਜ ਇਹ ਪੰਜਾਬ ਬੰਦ ਹੈ, ਉਸ ਨੂੰ ਲੈ ਕੇ ਕੀ ਕਹੋਗੇ ਤੁਸੀਂ?
ਜਿਹੜਾ ਪੰਜਾਬ ਬੰਦ ਕੀਤਾ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਲਗਾਤਾਰ ਡੱਲੇਵਾਲ ਸਾਹਿਬ ਤੇ ਸਰਵਣ ਸਿੰਘ ਪੰਧੇਰ, ਇੱਕ ਤਾਂ ਖਨੌਰੀ ਬਾਰਡਰ ਤੇ ਬੈਠੇ ਨੇ ਡੱਲੇਵਾਲ ਸਾਹਿਬ ਤੇ ਸਰਵਣ ਸਿੰਘ ਪੰਧੇਰ ਆਪਣੇ ਸ਼ੰਭੂ ਬਾਰਡਰ ਤੇ ਬੈਠੇ ਨੇ। ਪਰ ਜਾਂਦੀ ਇੱਥੋਂ ਦੀਆਂ ਸਰਕਾਰਾਂ ਨੇ ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਕਿਉਂਕਿ ਜਿਹੜਾ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਣਾ ਪਿਆ ਹੈ, ਉਹ ਆਖਰ ਨੂੰ ਬੈਠਣਾ ਪਿਆ ਹੈ, ਕਿਉਂਕਿ ਸਰਕਾਰਾਂ ਨੇ ਇੱਥੇ ਸਾਡੀ ਕਿਸੇ ਦੀ ਸੁਣੀ ਨਹੀਂ। ਜਦੋਂ ਸ਼ੰਭੂ ਬਾਰਡਰ ਦੇ ਉੱਪਰ ਸਰਵਣ ਸਿੰਘ ਪੰਧੇਰ ਨੇ 100 ਬੰਦੇ ਦਾ ਜਥਾ ਜਦੀ ਉਧਰ ਨੂੰ ਭੇਜਿਆ, ਜਿਹੜੀ ਸਰਕਾਰ ਕਹਿੰਦੀ ਸੀ ਵੀ ਅਸੀਂ ਟਰਾਲੀਆਂ ਰਾਹੀਂ ਤੁਹਾਨੂੰ ਜਾਣ ਨਹੀਂ ਦੇਣਾ, ਵੀ ਤੁਸੀਂ ਤੁਰ ਕੇ ਵਗ ਜਾਓ, ਪਰ ਜਦੋਂ ਆਪਣੇ ਕਿਸਾਨ ਤੁਰ ਕੇ ਜਾਣ ਲੱਗੇ ਨੇ ਤਾਂ ਸਾਡੇ ਆਪਣੇ ਕਿਸਾਨਾਂ ਦੇ ਉੱਪਰ ਉੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ ਹੈ। ਇਸ ਕਰਕੇ ਜਾਂਦੀ ਸਰਕਾਰ ਨੇ ਸਾਡੀ ਜਦੋਂ ਨਾ ਸੁਣੀ ਤਾਂ ਫਿਰ ਸਾਨੂੰ ਇਹ ਪੰਜਾਬ ਬੰਦ ਕਰਨ ਦਾ ਸੱਦਾ ਦੇਣਾ ਪਿਆ।
ਦੇਖਿਆ ਗਿਆ ਕਿ ਹਰੇਕ ਹੀ ਜਿਹੜੇ ਸੰਸਥਾ ਦੇ ਲੋਕ ਤੁਹਾਡੇ ਕੋਲੇ ਪਹੁੰਚੇ ਨੇ, ਹਰੇਕ ਪਾਰਟੀ ਦੇ ਲੋਕ ਤੁਹਾਡੇ ਕੋਲੇ ਪਹੁੰਚੇ ਨੇ, ਉਹਨਾਂ ਵੱਲੋਂ ਕੀ ਕਿਹਾ ਗਿਆ ਜੀ?
ਦੇਖੋ, ਹੁਣ ਤਾਂ ਸਾਰਿਆਂ ਦਾ ਇਹੀ ਕਿਹਾ ਗਿਆ ਵੀ ਅਸਲ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ, ਇਹਨਾਂ ਨੂੰ ਹੁਣ ਇੱਕ ਹੋਣਾ ਪੈਣਾ ਹੀ ਹੈ, ਕਿਉਂਕਿ ਸਾਡੀਆਂ ਜਿਹੜੀਆਂ ਪਹਿਲਾਂ ਜਥੇਬੰਦੀਆਂ ਦੇ ਕੁਛ ਮਾੜਾ ਮੋਟਾ ਆਪਸ ਵਿੱਚ ਮਤਭੇਦ ਤੇ, ਜਾਣੀ ਉਹ ਮਤਭੇਦ ਹੁਣ ਸਾਨੂੰ ਦੂਰ ਕਰਨੇ ਪੈਣੇ ਨੇ, ਕਿਉਂਕਿ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਹੁਣ ਇਹ 4 ਤਰੀਕ ਨੂੰ ਹੈ ਜਿਹੜਾ ਅਸੀਂ ਟੋਹਾਣੇ ਜਾ ਰਹੇ ਹਾਂ। ਉੱਥੇ ਜਾ ਕੇ ਅਸੀਂ ਬਹੁਤ ਵੱਡਾ ਇਕੱਠ ਕਰਨਾ ਹੈ, ਕਿਉਂਕਿ ਹਰਿਆਣੇ ਦੇ ਜਿਹੜੇ ਕਿਸਾਨ ਨੇ ਉਹ ਵੀ ਉੱਥੇ ਉਹਨਾਂ ਨੇ ਕਿਹਾ ਵੀ ਤੁਸੀਂ ਆਓ, ਆਪਾਂ ਵੱਡਾ ਇਕੱਠ ਕਰੀਏ। ਵੱਡਾ ਇਕੱਠ ਕਰਕੇ ਜਿਹੜਾ ਆ ਦੋ ਪਾਸੇ ਫਾਰਮਾਂ ਤੇ ਸਾਡੇ ਕਿਸਾਨ ਬੈਠੇ ਨੇ, ਜਦੀ ਉਹਨਾਂ ਨੂੰ ਕੋਈ ਵੱਡਾ ਹੁਲਾਰਾ ਦਿੱਤਾ ਜਾਵੇ, ਤਾਂ ਕਿ ਇਹ ਅਸੀਂ 4 ਤਰੀਕ ਨੂੰ ਇੱਥੇ ਟੋਹਾਣੇ ਜਾਣਾ ਹੈ। ਉਸ ਤੋਂ ਬਾਅਦ 9 ਤਰੀਕ ਹੈ ਜਿਹੜੀ, ਉਸ ਨੂੰ ਅਸੀਂ ਮੋਗੇ ਦੇ ਵਿੱਚ ਜਾਣਾ ਹੈ। ਉੱਥੇ ਵੀ ਬਹੁਤ ਵੱਡਾ ਇਕੱਠ ਕਰਨਾ ਹੈ, ਤਾਂ ਕਿ ਇਹ ਜਿਹੜੀਆਂ ਸਰਕਾਰਾਂ ਨੇ, ਤਾਂ ਇਹਨਾਂ ਸੁੱਤੀਆਂ ਸਰਕਾਰਾਂ ਨੂੰ ਜਗਾਇਆ ਜਾਵੇ।
ਇਹ ਮਹਾਪੰਚਾਇਤ ਹੋਊਗੀ ਜੀ?
ਹਾਂਜੀ, ਇਹ ਮਹਾਪੰਚਾਇਤ ਹਰਿਆਣੇ ਨੇ ਕਿਹਾ ਹੈ ਵੀ ਜਦ ਮਹਾਪੰਚਾਇਤ ਕਿਹਾ ਉਹਨਾਂ ਨੇ ਵੀ ਜੇ ਸਾਰੇ ਕਿਸਾਨ ਇਕੱਠੇ ਹੁੰਦੇ ਨੇ, ਫਿਰ ਅਸੀਂ ਸਾਡੀ ਜਿਹੜੀ ਮਹਾਪੰਚਾਇਤ ਹੈ, ਅਸੀਂ ਵੀ ਤੁਹਾਡੇ ਬਰਾਬਰ ਖੜਾਂਗੇ, ਵੀ ਜੇ ਤੁਸੀਂ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ ਤਾਂ ਭਰਾਵੋ ਅਸੀਂ ਵੀ ਫਿਰ ਤੁਹਾਡੇ ਵਿੱਚ ਨਹੀਂ ਆਉਣਾ।
ਦੇਖਿਆ ਗਿਆ ਮੁੱਖ ਮੁੱਦਾ ਕੀ ਹੈ ਆਪਣਾ?
ਮੁੱਖ ਮੁੱਦਾ ਤਾਂ ਦੇਖੋ, ਸਾਰੀਆਂ ਜਥੇਬੰਦੀਆਂ ਨੇ ਜਿੰਨੀਆਂ ਵੀ, ਮੁੱਖ ਮੁੱਦਾ ਤਾਂ ਉਹੀ ਹੈ ਵੀ ਜਿਹੜੀਆਂ ਸਾਡੀਆਂ ਮੰਡੀਆਂ ਨੇ ਇਹ ਬਚਣੀਆਂ ਚਾਹੀਦੀਆਂ ਨੇ, ਸਾਨੂੰ MSP ਤੇ ਰੇਟ ਮਿਲਣਾ ਚਾਹੀਦਾ ਹੈ, ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਉਹ ਲਾਗੂ ਹੋਣੀ ਚਾਹੀਦੀ ਹੈ। ਕਿਉਂਕਿ ਜਦੋਂ ਅਸੀਂ ਸਾਡਾ ਉੱਥੋਂ ਧਰਨਾ ਚੱਕਿਆ ਗਿਆ ਤਾਂ ਮੋਦੀ ਸਰਕਾਰ ਨੇ ਜਦੋਂ ਕਿਹਾ ਵੀ ਮੈਂ ਕਾਲੇ ਕਾਨੂੰਨ ਵਾਪਸ ਲੈਣਾ, ਤਾਂ ਉਸ ਨੇ ਕਿਹਾ ਸੀ ਵੀ ਜਿਹੜੀਆਂ ਤੁਹਾਡੀਆਂ ਆਹ ਮੰਗਾਂ ਨੇਗੀਆਂ MSP ਦੀਆਂ ਜਾਂ ਹੋਰ ਨੇ, ਉਹ ਸਾਰੀਆਂ ਮੰਗਾਂ ਅਸੀਂ ਮੰਨ ਲਈਆਂ, ਅਸੀਂ ਤੁਹਾਡੀਆਂ ਬਾਅਦ ਚ ਮਨਜ਼ੂਰ ਕਰ ਦਿਆਂਗੇ।
ਪਰ ਤੁਹਾਨੂੰ ਰੇਟ ਨਹੀਂ ਦਿੱਤਾ ਗਿਆ?
ਨਹੀਂ, ਕੋਈ ਰੇਟ ਨਹੀਂ ਦਿੱਤਾ ਗਿਆ ਹਜੇ ਤੱਕ। ਉਸੇ ਖੱਜਲ ਖੁਆਰੀ ਕਰਕੇ ਅੱਜ ਜਿਹੜੇ ਕਿਸਾਨ ਨੇ ਸਾਡੇ, ਉਹ ਸੜਕਾਂ ਦੇ ਉੱਪਰ ਬੈਠਣ ਲਈ ਮਜਬੂਰ ਹੋਏ ਨੇ।
ਡੱਲੇਵਾਲ ਸਾਹਿਬ 34 ਦਿਨ ਤੋਂ ਮਰਨ ਵਰਤ ਬੈਠੇ ਨੇ, ਕੀ ਕਹਿਣਾ ਚਾਹੋਗੇ?
ਅਸੀਂ ਡੱਲੇਵਾਲ ਸਾਹਿਬ ਦਾ ਅਸੀਂ ਕਹਿੰਦੇ ਆ ਵੀ ਜਿਹੜੇ ਆਗੂ ਹੁੰਦੇ ਨੇ, ਆਗੂ ਕਿਤੇ ਵੀ ਆਪਾਂ ਨੂੰ ਮਿਲਦੇ ਨਹੀਂ ਹੁੰਦੇ ਛੇਤੀ, ਕਿਉਂਕਿ ਆਗੂ ਬਹੁਤ ਚਿਰ ਚ ਬਣਦਾ ਹੈ। ਅਸੀਂ ਇਸ ਕਰਕੇ ਸਰਕਾਰ ਨੂੰ ਇਹੀ ਸੁਚੇਤ ਕਰਦੇ ਹਾਂ ਵੀ ਜੇ ਤੁਸੀਂ ਡੱਲੇਵਾਲ ਸਾਹਿਬ ਵੱਲ ਧਿਆਨ ਨਹੀਂ ਦੇ ਰਹੇ, ਕਿਉਂਕਿ ਜਿਵੇਂ ਸੁਪਰੀਮ ਕੋਰਟ ਕਹਿ ਰਿਹਾ ਹੈ, ਉਹ ਪੰਜਾਬ ਦੀ ਸਰਕਾਰ ਨੂੰ ਤਾਂ ਕਹਿ ਰਿਹਾ ਹੈ ਵੀ ਤੁਸੀਂ ਇਹਦਾ ਇਲਾਜ ਕਰਾਓ, ਪਰ ਆਪਾਂ ਕਹਿੰਦੇ ਹਾਂ ਵੀ ਪੰਜਾਬ ਦੀ ਸਰਕਾਰ ਕੋਲੇ ਕੱਖ ਨਹੀਂ ਹੈਗਾ, ਜੋ ਕੁਛ ਵੀ ਹੈਗਾ ਉਹ ਸੈਂਟਰ ਸਰਕਾਰ ਕੋਲੇ ਹੈ। ਜੇ ਸੈਂਟਰ ਸਰਕਾਰ ਸਾਡੀਆਂ ਇਹ ਮੰਗਾਂ ਮੰਨ ਲੇ ਤਾਂ ਡੱਲੇਵਾਲ ਸਾਹਿਬ ਜਿਹੜੇ ਨੂੰ ਅੱਜ 34 ਦਿਨ ਹੋ ਗਏ ਉਹ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਜੇ ਮੰਗਾਂ ਮੰਨੀਆਂ ਜਾਣ ਤਾਂ ਡੱਲੇਵਾਲ ਸਾਹਿਬ ਦੀ ਉਹ ਜਿਹੜੀ ਮੰਗ ਹੈ ਉਹ ਮੰਨ ਕੇ ਤਾਂ ਉਹ ਵੀ ਜਿਹੜਾ ਮਰਨ ਵਰਤ ਹੈ ਉਹਨਾਂ ਦਾ ਖੁੱਲਿਆ ਜਾਵੇ।